ਆਪਾਂ ਬਾਰਿਸ਼ ਕਾਫੀ ਜ਼ਿਆਦਾ ਪੈਣ ਡਈ ਆ, ਕਾਫੀ ਜ਼ਿਆਦਾ ਬਾਰਿਸ਼ ਆਣ ਡਈ ਆ। ਜੇ ਤੁਸੀਂ ਦੇਖੋਗੇ ਤੇ ਕੈਮਰੇ ਤੇ ਤੁਹਾਨੂੰ ਦੇਖਣ ਨੂੰ ਮਿਲਣ ਡਿਆ ਹੋਣਾ ਵਾ। ਆਪਾਂ ਬੁਹੇਰਾ ਕੋਰਨਿਸ਼ ਆ ਗਏ ਆ। ਬੁਹੇਰਾ ਕੋਰਨਿਸ਼ ਦਾ ਵਿਊ ਵੇਖੋ ਤੁਸੀਂ। ਮੈਂ ਬਸ ਦੱਸਣਾ ਚਾਹੁੰਦਾ ਤੁਹਾਨੂੰ ਕਿ ਬਾਰਿਸ਼ ਆਣ ਡਈ ਆ ਦੁਬਈ ਦੇ ਵਿੱਚ। ਆ ਵੇਖੋ, ਕਾਫੀ ਕਾਫੀ ਜ਼ਿਆਦਾ ਬਾਰਿਸ਼ ਆਣ ਡਈ ਆ। ਆਪਾਂ ਕੀ ਕਹਿੰਦੇ ਆ, ਰਾਤ ਤੋਂ ਬਾਰਿਸ਼ ਆਣ ਡਈ ਆ, ਰਾਤ ਤੋਂ। ਸੋ ਮੈਂ ਅੱਜ ਤੁਹਾਨੂੰ ਇਹੋ ਚੀਜ਼ ਦੱਸਣਾ ਚਾਹੁੰਦਾ ਹਾਂ ਕਿ ਤੁਸੀਂ ਵੇਖੋ ਬੁਹੇਰਾ ਕੋਰਨਿਸ਼ ਦਾ ਵਿਊ ਕਿੱਦਾਂ ਦਾ ਵਾ। ਆਹ ਸਾਈਡ ਤੇ ਵੇਖੋਗੇ ਤੁਸੀਂ ਸਾਰੀ ਥਾਂ ਤੇ ਉਹ ਐਂਪੀ ਥੀਏਟਰ ਆ ਬੁਹੇਰਾ ਕੋਰਨਿਸ਼ ਦਾ, ਐਂਪੀ ਥੀਏਟਰ ਆ। ਦੂਜੀ ਥਾਂ ਤੇ ਆ ਗੱਡੀਆਂ ਜਾਣ ਡੀਆਂ ਵਾ, ਵੇਖੋ ਕਿੰਨਾ ਬੈਕ ਸਾਈਡ ਤੇ ਤੁਸੀਂ ਦੇਖਦੇ ਹੋਵੋਗੇ ਤੇ ਕਾਫੀ ਜ਼ਿਆਦਾ ਮੀਂਹ ਪੈਣ ਡਿਆ। ਆਲਮੋਸਟ ਕੱਲ੍ਹ ਰਾਤ ਦਾ ਤੇ ਆਹ ਰਾਤ ਤੱਕ ਦੱਸਿਆ ਇਹਨਾਂ ਨੇ ਕਿ ਮੀਂਹ ਪੈਂਦੇ ਰਹਿਣਾ ਵਾ। ਇੱਥੋਂ ਹਾਲੇ ਤੱਕ ਕੋਈ ਸੰਭਾਵਨਾ ਨਹੀਂ ਹੈ ਕਿ ਮੀਂਹ ਘਟੇਗਾ, ਮੀਂਹ ਪੈਂਦੇ ਰਹਿਣਾ ਵਾ, ਮੀਂਹ ਘਟਣ ਦੀ ਸੰਭਾਵਨਾ ਕੋਈ ਨਹੀਂ ਆ। ਦੇਖਦੇ ਆ ਕਦੋਂ ਇਹਦਾ ਮੀਂਹ ਸ਼ੂੰਹ ਦਾ ਕੀ ਹਿਸਾਬ ਕਿਤਾਬ ਆ, ਬਟ ਮੈਨੂੰ ਨਹੀਂ ਲੱਗਦਾ ਕਿ ਮੀਂਹ ਸ਼ੂੰਹ ਘਟੇਗਾ। ਆਪਾਂ ਚੱਲਦੇ ਹਾਂ, ਆਪਾਂ ਸਮਾਨ ਲੈਣ ਆਏ ਥੱਲੇ, ਫਿਰ ਮੈਂ ਸੋਚਿਆ ਕਿ ਚੱਲ ਥੋੜ੍ਹਾ ਬਹੁਤਾ ਕਵਰ ਅਪ ਕਰਨ ਦੀ ਟਰਾਈ ਕਰਦੇ ਹਾਂ। ਇਹ ਟਰਾਈ ਕਵਰ ਅਪ ਕਰ ਸਕਦੇ ਹਾਂ ਬਾਰਿਸ਼ ਵਗੈਰਾ ਨੂੰ, ਲੋਕਾਂ ਨੂੰ ਦੱਸ ਦਿੰਦੇ ਹਾਂ ਕਿ ਬਾਰਿਸ਼ ਵਗੈਰਾ ਕਿੱਦਾਂ ਪੈਂਦੀ ਹੈ ਇੱਥੇ UAE 'ਚ। ਜੇ ਤੁਸੀਂ ਵੇਖਦੇ ਹੋਵੋਗੇ ਕਾਫੀ ਸੋਹਣਾ ਵਿਊ ਤੁਹਾਨੂੰ ਵੇਖਣ ਡਿਆ ਬੁਹੇਰਾ ਕੋਰਨਿਸ਼ ਦਾ। ਬੁਹੇਰਾ ਕੋਰਨਿਸ਼ ਕਾਫੀ ਮੀਂਹ ਪੈਣ ਡਿਆ ਵਾ। ਆਪਾਂ ਚੱਲਦੇ ਹਾਂ ਹੁਣ ਕਿਉਂਕਿ ਆਪਣਾ ਟਾਈਮ ਹੋ ਗਿਆ ਵਾ। ਸੋ ਆਪਣਾ ਤਾਂ ਇੱਕੋ ਮੋਟਿਵ ਰਹਿੰਦਾ ਵਾ ਕਿ ਆਪਣੇ subscriber ਨੂੰ ਦੱਸ ਦਈਏ ਕਿ ਕਿੱਦਾਂ ਦਾ ਹਿਸਾਬ ਕਿਤਾਬ ਕੀ ਆ ਕੀ ਨਹੀਂ ਆ, ਕਿੱਦਾਂ ਤੁਸੀਂ ਇੰਜੋਇਮੈਂਟ ਕਰ ਸਕਦੇ ਹੋ। ਕੈਪ ਵਗੈਰਾ ਆਪਾਂ ਪਾਈ ਹੋਈ ਦੂਜੀ, ਸੋ ਵਾਲਟ ਆਪਣੇ ਕੋਲ ਆਲਰੇਡੀ ਹੈਗਾ ਵਾ, ਬਟਨ ਪ੍ਰੈਸ ਕਰਦੇ ਆ, ਚੱਲਦੇ ਆ। ਦੇਖੋ ਇੱਦਾਂ ਦਾ ਵਿਊ ਤੁਹਾਨੂੰ ਦੇਖਣ ਨੂੰ ਮਿਲਣ ਡਿਆ, ਇਹਨੂੰ ਆਪਾਂ ਕਰਦੇ ਆ ਪ੍ਰੈਸ। ਤੁਸੀਂ ਪਿੱਛੇ ਬੱਦਲਾਂ ਦੀ ਥੰਡਰ ਸਟੋਰਮ ਸੁਣਦੇ ਪਏ ਹੋਵੋਗੇ ਨਾ, ਬਾਰਿਸ਼ ਕਾਫੀ ਆਉਣ ਡਈ ਹੈ। ਸੋ ਆਪਾਂ ਤੇ ਚਲੋ ਵੀ ਸਿਗਨਲ ਇਹਦੀ ਗ੍ਰੀਨ ਹੀ ਆ, ਉਹ ਵੇਖੋ ਜੇ ਤੁਸੀਂ ਵੇਖਦੇ ਹੋਵੋਗੇ ਤਾਂ ਗ੍ਰੀਨ ਆ। ਗੱਡੀਆਂ ਆਉਣ ਡੀਆਂ, ਇੱਧਰੋਂ ਵੀ ਪਾਣੀ ਭਰਿਆ ਪਿਆ ਵਾ ਕਿਉਂਕਿ ਇੱਧਰ ਦੇ ਜਿਹੜੇ ਰੋਡ ਆ ਨਾ ਉਹ ਬਹੁਤ ਛੋਟੇ ਆ ਯਾਰ। ਆਹ ਵੇਖੋ ਪੂਰਾ ਖਾਲੀ ਏਰੀਆ ਤੁਹਾਨੂੰ ਦੇਖਣ ਨੂੰ ਮਿਲਣ ਡਿਆ ਹੋਣਾ। ਜੇ ਮੈਂ ਵੀ ਕਾਫੀ ਭਿੱਜ ਚੁੱਕਿਆ ਵਾਂ। ਓਏ ਹੋਏ, ਆਹ ਵੇਖੋ, ਹੋ ਪਾਣੀ ਉਹ ਸਵਾਲ ਪੁੱਛਦਾ ਜਿਹਦੇ ਕੋਲ ਰਹਿ ਕੇ ਕੀਤੀ ਸੀ ਖਤਾ, ਕੁਝ ਸਮਾਂ ਹੋਰ ਰੁਕਦੇ, ਜੇ ਪਤਾ ਹੁੰਦਾ ਵੱਖ ਹੋ ਜਾਣੇ ਯਾਰਾ, ਕੁਝ ਸਮਾਂ ਹੋਰ ਰੁਕਦੇ। ਕੱਲ੍ਹ ਮੈਂ ਗਾਣਾ ਲਿਖਿਆ ਸੀ ਆਪਣਾ, ਜੱਟੀਆ ਜੱਟਾ ਖੰਡ ਵਰਗੀ, ਰੱਖ ਲੈ ਤਲੀ ਤੇ ਚੱਕ ਲੈ, ਜੱਟੀਆ ਜੱਟਾ ਖੰਡ ਵਰਗੀ। ਪਰ ਮੁੰਡਾ ਕਹਿੰਦਾ ਅੱਗੋਂ, ਨੀ ਗੱਭਰੂ ਵੀ ਗੁੜ ਵਰਗਾ, ਚੱਕ ਲੈ ਬਾਬੇ ਦਾ ਨਾਂ ਲੈ, ਗੱਭਰੂ ਵੀ ਗੁੜ ਵਰਗਾ।
ਮੈਂ ਆਪਣਾ ਦੂਜਾ ਫੋਨ ਲੈ ਕੇ ਨਹੀਂ ਆਇਆ, ਬਟ ਬੁਹੇਰਾ ਕਾਲੋਨੀ the view ਕਾਫੀ ਸੋਹਣਾ ਦੇਖਣ ਨੂੰ ਮਿਲ ਰਿਹਾ ਹੋਏਗਾ ਤੁਹਾਨੂੰ, ਕਿਉਂਕਿ ਬਾਰਿਸ਼ ਤੇਜ਼ ਹੁੰਦੀ ਜਾਂਦੀ ਪਈ ਆ ਕਾਫੀ। ਇੱਕ ਇੱਕ ਮਿੰਟ ਬਾਅਦ ਤੇਜ਼ ਹੁੰਦੀ ਬਾਰਿਸ਼। ਕਿੰਨਾ ਸੋਹਣਾ ਵਿਊ ਲੱਗਣ ਡਿਆ ਵਾ। ਆਹ ਵੇਖੋ। ਜੱਟੀਆ ਜੱਟਾ ਖੰਡ ਵਰਗੀ, ਰੱਖ ਲੈ ਤਲੀ ਤੇ ਚੱਕ ਲੈ, ਜੱਟੀਆ ਜੱਟਾ ਖੰਡ ਵਰਗੀ। ਨੀ ਗੱਭਰੂ ਵੀ, ਹਾਏ ਨੀ ਗੱਭਰੂ ਵੀ, ਨੀ ਗੱਭਰੂ ਵੀ ਗੁੜ ਵਰਗਾ, ਚੱਕ ਲੈ ਬਾਬੇ ਦਾ ਨਾਂ ਲੈ, ਨੀ ਗੱਭਰੂ ਵੀ ਗੁੜ ਵਰਗਾ। ਆਏ ਹਾਏ, ਕਿੰਨਾ ਸੋਹਣਾ ਵਿਊ ਦੇਖਣ ਨੂੰ ਮਿਲ ਰਿਹਾ ਤੁਹਾਨੂੰ। ਬਾਰਿਸ਼ ਆਣੀ ਆ, ਬਾਰਿਸ਼ ਆ, ਆਪਾਂ ਵੀ ਭਿੱਜ ਜਾਣੇ ਆ, ਹੋਰ ਤਾਂ ਗੱਲ ਕੋਈ ਨਹੀਂ ਹੈ। ਫਾਈਨਲੀ ਗਾਇਜ਼, ਆਪਾਂ ਆ ਗਏ ਹਾਂ ਬੁਹੇਰਾ ਕੋਰਨਿਸ਼। ਬੁਹੇਰਾ ਕੋਰਨਿਸ਼ ਦਾ ਵਿਊ ਤੁਹਾਨੂੰ ਕੁਝ ਇੱਦਾਂ ਦਾ ਵੇਖਣ ਨੂੰ ਮਿਲਦਾ ਹੋਏਗਾ। ਪਾਰਕਿੰਗ ਵਗੈਰਾ ਆਲਰੇਡੀ ਹੋਈ ਆ, ਕੁਝ ਆਫਿਸਿਸ ਆ ਜਿਨ੍ਹਾਂ ਨੂੰ ਛੁੱਟੀ ਵਗੈਰਾ ਹੋ ਗਈ ਆ। ਉਹ ਦੇਖੋ ਪਾਣੀ, ਆਪਾਂ ਪਾਣੀ ਦੇ ਵਿੱਚੋਂ ਦੀ ਜਾ ਕੇ ਦੂਜੀ ਸਾਈਡ ਤੇ ਜਾਣਾ, ਕਿਉਂਕਿ ਆਪਣੇ ਕੋਲ ਕੋਈ ਆਪਸ਼ਨ ਹੈ ਨਹੀਂ। ਆਹ ਵੇਖੋ, ਇਹਨਾਂ ਨੇ ਪਾਣੀ ਬਾਹਰ ਕੱਢਣ ਵਾਸਤੇ ਉਹ ਕੀਤਾ ਹੋਇਆ ਵਾ, ਕੀ ਕਹਿੰਦੇ ਆ, ਆਹ ਵੇਖੋ। ਇਹ ਕਿਤੇ ਡਿੱਗ ਹੀ ਨਾ ਪਈਏ। ਆਹ ਵੇਖੋ, ਆਹ ਪੈਡੀਸਟਰੀਅਨ ਆ, ਇੱਧਰ ਦੀ ਜਾਂਦੇ ਆਪਾਂ। ਆਹ ਵੇਖੋ। ਚੱਲ ਬਈ ਸ਼ੇਰਾ, ਚੱਲ ਬਈ ਸ਼ੇਰਾ। ਪਾਣੀ ਕਾਫੀ ਜ਼ਿਆਦਾ ਹੋ ਗਿਆ ਯਾਰ ਦੁਬਈ ਦੇ ਵਿੱਚ। ਆ ਪ੍ਰੈਸ ਕਰਦੇ ਹਾਂ ਆਪਾਂ। ਫਿਲਹਾਲ ਥੋੜ੍ਹਾ ਇੱਧਰ ਥੋੜ੍ਹਾ ਘੱਟ ਆ। ਗੱਡੀਆਂ ਇੰਨੀਆਂ ਤੇਜ਼ ਆਉਂਦੀਆਂ ਕਿ ਕਿਤੇ ਪਾਣੀ ਪੂਣੀ ਨਾ ਪੈ ਜੇ। ਮੈਂ ਤੇ ਆਪਣੇ ਆਪ ਨੂੰ ਰੋਕਿਆ ਹੋਇਆ ਵਾ ਕਿ ਯਾਰ ਚੱਲ ਠੀਕ ਆ ਨਾ। ਪਰ ਆਲਮੋਸਟ, ਚੱਲ ਬਾਈ। ਆਹ ਵੇਖੋ, ਜੇ ਤੁਸੀਂ ਦੇਖਦੇ ਹੋਵੋਗੇ, ਆਹ ਵੇਖੋ, ਕਾਫੀ ਬਾਰਿਸ਼ ਆ। ਉਹ ਗੱਡੀ ਗਈ ਆ। ਚਲੋ ਜੀ, ਸਿਗਨਲ ਹੋ ਗਿਆ ਵਾ ਗ੍ਰੀਨ, ਆਪਾਂ ਚੱਲਦੇ ਆਂ। ਆਹ ਵੇਖੋ, ਰੋਡ ਤੇ ਪਾਣੀ ਭਰਦਾ, ਉਹ ਯੂ ਟਰਨ ਲੈਣ ਡਿਆ ਵੀਰ ਗੱਡੀ ਇੱਧਰੋਂ। ਸੋ ਫਿਲਹਾਲ ਤੇ ਹੈਗਾ ਵਾ, ਦੇਖਦੇ ਆਂ ਅੱਗੇ ਕੀ ਸੀਨ ਹੈ, ਕੀ ਨਹੀਂ ਹੈ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਕਿਉਂਕਿ ਇੱਧਰ ਵੀ ਪੈਡੀਸਟਰੀਅਨ ਹੈ ਜਿਹੜਾ, ਉਹ ਵੀ ਉਹ ਆ, ਨਾਮ ਨਹੀਂ ਆਂਦਾ, ਭਰਿਆ ਪਿਆ। ਇੱਕ ਇੱਧਰ ਪਾਣੀ ਭਰਿਆ ਪਿਆ ਵਾ, ਆਹ ਵੀ ਪਾਣੀ ਭਰਿਆ ਪਿਆ ਵਾ ਇੱਧਰ। ਪਾਰਕਿੰਗ ਦੇ ਵਿੱਚ ਤੇ ਪਾਣੀ ਬਿਲਕੁਲ ਹੀ ਭਰਿਆ ਪਿਆ। ਮਤਲਬ ਕਿ ਬਾਰਿਸ਼ ਤੇ ਪੈਣ ਡਈ ਆ ਬਈ, ਕੱਲ੍ਹ ਰਾਤ ਤੋਂ ਬਾਰਿਸ਼ ਪੈਣ ਡਈ ਆ, ਕੱਲ੍ਹ ਰਾਤ ਤੋਂ ਪਾਣੀ ਜਮ੍ਹਾਂ ਹੋਣ ਡਿਆ ਵਾ। ਆਹ ਚੀਜ਼ ਤੇ ਇੱਥੇ ਥੋੜ੍ਹਾ ਜਿਹਾ ਧਿਆਨ ਰੱਖ ਕੇ ਚੱਲਣਾ ਪੈਣਾ ਕਿ ਤਿਲਕ ਤੁਲਕ ਨਾ ਜਾਈਏ। ਆਹ ਜਿਹੜਾ ਏਰੀਆ ਆ ਜਾਂਦਾ ਵਾ, ਆਹ you know ਦੋ ਬਿਲਡਿੰਗ ਦੇ ਵਿੱਚ ਜਿਹੜੀ ਪਾਰਕਿੰਗ ਵਗੈਰਾ ਹੁੰਦੀ ਆ, ਉਹਦਾ ਏਰੀਆ ਵਾ। ਆਪਾਂ ਜਾਣਾ ਇਸਤਾਨਬੁਲ, ਇਸਤਾਨਬੁਲ ਤੋਂ ਲੈ ਕੇ ਆਪਣਾ ਸਮਾਨ ਵਗੈਰਾ ਨਿਕਲ ਜਾਣਾ ਘਰ ਨੂੰ, ਕੁਝ ਬਣਾਈਏ ਕਿਉਂਕਿ ਵਿਹਲੇ ਬੈਠੇ ਆਂ।
ਹੋਪ ਤੁਸੀਂ ਸਾਰੇ ਨਜ਼ਾਰੇ ਲੈਂਦੇ ਪਏ ਹੋਵੋਗੇ। ਮਿਲਦੇ ਆਂ। ਗਾਇਸ, ਬਾਰਿਸ਼ ਕਾਫੀ ਹੋਣ ਡਈ ਹੈ, ਕਾਫੀ ਜ਼ਿਆਦਾ ਬਾਰਿਸ਼ ਹੋਣ ਡਈ ਆ। ਦੁਬਈ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਆ, ਸ਼ਾਰਜਾ ਦੀ ਆ। ਉਹ ਵੇਖ ਲਓ ਹਾਲ। ਇੰਨਾ ਪਾਣੀ ਇੱਥੇ ਜਮ੍ਹਾਂ ਹੋਇਆ ਪਿਆ। ਉਹ ਵੇਖੋ। ਕਾਫੀ ਪਾਣੀ ਜਮ੍ਹਾਂ ਹੋਇਆ ਪਿਆ, ਕਾਫੀ। ਆ ਵੇਖੋ। ਆ ਜਾ, ਆ ਜਾ, ਆ ਜਾ। ਯਹੀ ਬੰਦਾ ਹੈ, ਯਹੀ ਬੰਦਾ ਹੈ। ਆ ਲੈ, ਆਪਾਂ ਸਮਾਨ ਲੈ ਲਿਆ ਆਪਣਾ, ਆਪਾਂ ਚੱਲੇ ਆਂ ਵਾਪਸ। ਬਾਰਿਸ਼ ਹੋਣ ਡਈ ਹੈ ਕੰਟੀਨਿਊਸਲੀ। ਆ ਹੁਣ ਅਲਰਟ ਮਿਲਿਆ ਆ। ਚਲੋ ਚੱਲਦੇ ਆਂ, ਸਮਾਨ ਜਿਹੜਾ ਲੈਣਾ ਸੀ ਉਹ ਲੈ ਲਿਆ, ਖਾਣਾ ਵਗੈਰਾ ਬਣਾਉਂਦੇ ਆਂ, ਮਿਲਦੇ ਆਂ ਤੁਹਾਨੂੰ। ਵੇਟ ਕਰੋ ਬਸ, ਥੋੜ੍ਹੇ ਟਾਈਮ 'ਚ ਕਰਦੇ ਆਂ ਤੁਹਾਡੇ ਨਾਲ ਗੱਲ। ਥੰਡਰਸਟਾਰਮ ਤੁਸੀਂ ਵੇਖਿਆ ਨਾ ਬਾਹਰ ਅਲਰਟ ਕਿੱਦਾਂ ਹੁੰਦਾ ਪਿਆ, ਠਾ ਠਾ ਹੁੰਦਾ ਪਿਆ। ਆਹ ਰੈਸਟੋਰੈਂਟ ਵਿਚਾਰਾ ਬੰਦ ਹੋਇਆ ਪਿਆ। ਆਵਾਜ਼ ਸੁਣੋ ਤੁਸੀਂ, ਬੱਦਲਾਂ ਦੀ ਆਵਾਜ਼ ਕਿੱਦਾਂ ਆਉਂਦੀ ਪਈ। ਹਲੇ ਰਬਾਬੀ ਵਾਲੇ ਆ ਕੇ ਇੱਥੇ ਬੈਠੇ ਜੇ ਸੇਲ ਕਰਨ। ਮਿਲਦੇ ਆਂ।